ਨਵਾਂ ਸ਼ਹਿਰ ਬੰਗਾ ਰੋਡ ਤੇ ਪਿੰਡ ਮੱਲਪੁਰ ਰੜਕਾ ਦੇ ਕੋਲ ਹੋਏ ਸੜਕੀ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਬਜ਼ੁਰਗ ਪਤੀ ਪਤਨੀ ਨਵਾਂ ਸ਼ਹਿਰ ਤੋਂ ਵਾਪਸ ਆਪਣੇ ਪਿੰਡ ਜਗਤਪੁਰ ਆ ਰਹੇ ਸਨ ਤਾਂ ਇੱਕ ਪ੍ਰਾਈਵੇਟ ਬੱਸ ਦੇ ਨਾਲ ਹੋਏ ਦਰਦਨਾਕ ਹਾਦਸੇ ਵਿੱਚ 60 ਸਾਲਾ ਸਰਬਜੀਤ ਕੌਰ ਦੀ ਮੌਤ ਹੋ ਗਈ। ਉਹਨਾਂ ਦਾ ਪਤੀ ਵੀ ਬਖਤਾਵਰ ਸਿੰਘ ਜ਼ਖਮੀ ਹੋ ਗਿਆ। ਮ੍ਰਿਤਕ ਸਰਬਜੀਤ ਕੌਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਨਵਾਂ ਸ਼ਹਿਰ ਗਈ ਹੋਈ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਆਏ ਕਿੱਥੋਂ ਸੀ ਬਾਬਾ ਤੁਸੀਂ? ਕਿੱਥੋਂ ਆਏ ਆ?
ਜਗਤਪੁਰੋਂ।
ਜਗਤਪੁਰੋਂ। ਕਿੱਥੇ ਜਾਣਾ ਸੀ?
ਅਸੀਂ ਮੱਲਪੁਰੋਂ ਆਏ ਆ।
ਹਾਂ।
ਜਗਤਪੁਰ ਨੂੰ ਜਾਣਾ ਸੀ।
ਜਗਤਪੁਰ ਨੂੰ ਜਾਣਾ ਸੀ।
ਹਾਂ।
ਕਿੰਨੇ ਵਜੇ ਚੱਲੇ ਸੀ?
ਹੁਣੇ ਤੁਰੇ ਹੀ ਆ ਹਜੇ।
ਹੁਣੇ ਤੁਰੇ ਆ। ਦੇਰ ਹੋ ਗਈ ਐਂਬੂਲੈਂਸ ਵਾਲਿਆਂ ਨੂੰ?
20 ਮਿੰਟ ਹੋ ਗਏ ਕਾਲ ਕਰਦੇ
20 ਮਿੰਟ ਹੋ ਗਏ ਆ।
ਹਾਂਜੀ।
ਮਤਲਬ
ਕਿਸੇ ਨੇ ਨਹੀਂ ਫੋਨ ਕੀਤਾ, ਲੋਕੀ ਤਮਾਸ਼ਾ ਦੇਖਦੇ ਜੀ ਇੱਥੇ, ਵੀਡੀਓ ਬਣਾ ਲਓ ਪਹਿਲਾਂ।
ਆ ਪਰਨਾ ਹੀ ਮੈਂ ਦਿੱਤਾ।
ਕਿਸੇ ਨੇ ਵੀ ਨਹੀਂ, ਕਿਸੇ ਨੇ ਚੱਕਿਆ ਨਹੀਂ, ਕਿਸੇ ਨੇ ਹੱਥ ਨਹੀਂ ਪਾਇਆ
ਹਾਂ,
ਹਾਂ,
ਕੋਈ। ਸਾਰੇ ਇੰਨੀ ਜਨਤਾ ਖੜੀ ਹੈ, ਦੇਖੀ ਜਾਂਦੀ ਆ।
ਆ ਪਰਨਾ ਵੀ ਮੈਂ ਹੀ ਦਿੱਤਾ ਲਾ ਕੇ।
ਤੁਸੀਂ ਇਹ ਤਾਂ ਦੇਖੋ ਕਿ ਇਨਸਾਨ ਇਨਸਾਨ ਦਾ ਦਾਰੂ ਹੁੰਦਾ ਆ। ਜੇ ਤੁਸੀਂ ਕੋਈ ਚੱਕੂਗੇ ਤਾਂ ਤਾਂ ਹੀ ਆ।
ਇਨਸਾਨ ਇਨਸਾਨ ਦੀ ਮਦਦ ਨਾ ਕਰੇ ਤੇ ਕੌਣ ਕਰੇ ਜੀ?
ਅਸੀਂ ਲੋਕਾਂ ਨੂੰ ਬਲੱਡ ਦਿੰਦੇ ਆ, ਘਰੋਂ ਘਰੀ ਜਾ ਕੇ ਆਉਂਦੇ ਆ, ਠੀਕ ਨਹੀਂ?
ਉਹ ਕਾਹਦਾ ਦਿੰਦੇ ਆ?
ਉਦੋਂ ਹੁਣ ਇੰਨਾ ਪਤਾ ਕਿੰਨਾ ਖੂਨ ਪਿਆ ਅਗਲੇ ਦਾ, ਕਿਸੇ ਨੇ ਹੱਥ ਤੱਕ ਨਹੀਂ ਪਾਇਆ।
ਨਾ ਕਿਸੇ ਨੂੰ ਪਾਣੀ ਪੁੱਛਿਆ, ਨਾ ਕਿਸੇ ਨੂੰ ਬੰਨਣ ਨੂੰ ਦਿੱਤੀ ਮਾਰ।
ਘੰਟਾ ਹੋ ਗਿਆ ਤੜਫਦੇ ਨੂੰ ਵਿਚਾਰੇ ਨੂੰ।
ਪਹਿਲਾਂ ਵੀਡੀਓ ਬਣਾ ਲੈਂਦੇ ਨੇ, ਉਹਨੂੰ ਪਾਣੀ ਨਹੀਂ ਪੁੱਛਿਆ ਹੈਗਾ, ਠੀਕ ਹੈ ਜੀ, ਉਹਨੂੰ ਐਂਬੂਲੈਂਸ ਨੇ ਫੋਨ ਨਹੀਂ ਕੀਤਾ ਹੈਗਾ। ਇੱਥੇ ਲੋਕੀ ਸਾਰੇ ਤਮਾਸ਼ਾ ਦੇਖਦੇ ਨੇ।
ਆਹ ਕੇ ਮੈਂ
ਆ ਕੇ ਬੋਲਚਾਲ ਕੀਤਾ ਜੀ ਤੇ ਕਾਲ ਕੀਤੀ ਅਸੀਂ, ਠੀਕ ਹੈ, ਥੋੜਾ ਜਿਹਾ ਹੋਇਆ, ਲੈ ਕੇ ਗਏ ਆ ਜਿਹਦੇ ਦੀ ਡੈੱਡ ਬੋਡੀ ਪਈ ਹੋਈ ਇੱਥੇ।
ਆ ਪਰਨਾ ਮੈਂ ਦਿੱਤਾ ਇਹਨਾਂ ਨੂੰ ਬੰਨਿਆ।
ਕੀ ਕਹਿਣਾ ਚਾਹੋਗੇ ਫਿਰ, ਕੀ ਕਹਿਣਾ ਚਾਹੋਗੇ?
ਇੱਥੇ ਸਾਨੂੰ ਇੱਥੇ ਸੇਫ ਰਹਿਣਾ ਚਾਹੀਦਾ ਜੀ, ਠੀਕ ਹੈ।
ਪਰੇਸ਼ਾਨੀ ਤੇ ਕੋਈ ਨਾ ਕੋਈ ਹੋਣਾ ਚਾਹੀਦਾ।
ਇਹ ਲੋਕੀ ਤਮਾਸ਼ਾ ਦੇਖਦੇ ਆ ਬਸ ਕਿ ਹਾਂ ਵੀ।
ਕੰਮ ਵਿੱਚ ਹੀ ਲੰਘਦਾ।
ਹਾਂ,
ਇੱਥੇ ਬਹੁਤ ਔਖਾ ਆ, ਕੋਈ ਪੁੱਛਦਾ ਨਹੀਂ। ਆ ਕੋਈ ਪਰਨਾ ਵੀ ਨਹੀਂ ਦਿੰਦਾ, ਕੋਈ ਕੱਪੜਾ ਵੀ ਨਹੀਂ ਦਿੰਦਾ, ਕੋਈ ਲੈਣਾ ਨਾ ਦੇਣਾ ਨਾ।
ਇਹ ਜ਼ਰੂਰੀ।
ਦੇਖੋ ਇਹ ਕਿਹੜਾ ਮੈਂ ਹੀ ਦਿੱਤਾ ਬਸ। ਮੈਂ ਕੱਲ ਤੁਹਾਡੇ ਨਾਲ ਕਰਦਾ, ਕੋਈ ਨਹੀਂ ਪੁੱਛਦਾ। ਤੇ ਬਲੈਟ ਹੋਣੀ ਚਾਹੀਦੀ ਆ, ਸਲੋ ਹੋਣਾ ਚਾਹੀਦਾ ਬੰਦੇ ਨੂੰ।
ਹਾਂ, ਫਿਰ ਪੁਲ ਹੀ ਬਣਨਾ ਚਾਹੀਦਾ ਬਾਈ, ਐਕਸੀਡੈਂਟ
ਹਾਂ ਹਾਂ, ਪੁਲ ਬਣਨਾ ਚਾਹੀਦਾ।
ਹਾਂ, ਪੁਲ ਬਣਨਾ ਚਾਹੀਦਾ ਜੀ।
ਬਹੁਤ ਜ਼ਿਆਦਾ ਹੋ ਰਿਹਾ।
ਹਾਂ, ਦੇਖੋ ਅਸੀਂ ਬਾਈ ਬਾਈ ਬਜ਼ੁਰਗ ਵੀ ਹੁਣ ਇਹ ਉਮਰ ਥੋੜੀ ਦੇਖੀ ਹੋਣੀ ਡਰਾਈਵਰ ਨੇ।
ਹਾਂਜੀ। ਨਹੀਂ ਨਹੀਂ, ਬਹੁਤ ਔਖਾ ਹੈ ਜੀ।
ਕੋਈ ਬਾਈ ਬਾਈ ਕਿਤੇ ਹੁੰਦਾ।
ਥੋੜੇ ਚਿਰ ਬਾਅਦ ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ।
ਹਾਂ, ਇਹ ਹਫ਼ਤੇ ਇੱਕ ਜ਼ਰੂਰ ਹੁੰਦਾ।
ਪੁਲ ਵੀ ਜ਼ਰੂਰੀ ਹੈ, ਪੁਲ ਬਣਨਾ ਚਾਹੀਦਾ।
ਥੋੜੇ ਚਿਰ ਬਾਅਦ ਹੀ ਐਕਸੀਡੈਂਟ ਹੁੰਦਾ ਜੀ ਇੱਥੇ, ਥੋੜੇ ਚਿਰ ਬਾਅਦ।
ਔਰ ਅਸੀਂ ਕਿ ਕੋਈ ਨਹੀਂ ਪੁੱਛਦਾ।
ਕੋਈ ਨਾ ਕੋਈ ਜ਼ਰੂਰ ਸਹੂਲਤ ਹੋਣੀ ਚਾਹੀਦੀ। ਗਵਰਨਮੈਂਟ ਨੂੰ ਇਹ ਜ਼ਰੂਰੀ ਬੇਨਤੀ ਆ ਕਿ ਇੱਥੇ ਬ੍ਰਿਜ, ਕੋਈ ਪੁਲ ਬਣੇ ਜਿਹਦੇ ਉੱਪਰ ਦੀ ਕੋਈ ਆ ਕ੍ਰੋਸਿੰਗ ਹੋ ਜਾਵੇ।
ਹਾਂ,
ਹਾਂਜੀ।
ਪੁਲ ਬਣੇ।
ਇਹ ਭਗਵੰਤ ਮਾਨ ਦੀ ਸਰਕਾਰ ਆ।
ਬਹੁਤ ਔਖਾ ਆ ਜੀ। ਹਾਂਜੀ।
ਆਏ ਸੀਗੇ।
ਹਾਂਜੀ।
2:30 ਵਜੇ ਨਿਆਣਿਆਂ ਦੀ ਮਾਮੀ ਸੀਗੀ, ਸਿਆਰ ਦੇਣ ਆਏ ਸੀਗੇ।
ਹਾਂ।
ਇਹ 2:30 ਵਜੇ ਤੁਰਦੇ ਆ।
ਹੂੰ।
ਮੈਂ ਆਪਣੇ 2:30 ਵਜੇ ਨਵੇਂ ਸ਼ਹਿਰ ਕੰਮ ਨੂੰ ਚਲੇ ਗਿਆ ਤੇ ਹੁਣ ਮੈਂ ਨਵੇਂ ਸ਼ਹਿਰੋਂ ਆਇਆ। ਇਹ ਹੁਣ ਦੇਖੋ, ਜਿਹਦਾ ਕਸੂਰ ਬਣਦਾ ਉਹਦੇ ਹਿਸਾਬ ਨਾਲ ਗੱਲ ਕਰ ਲਿਓ, ਆਪਾਂ ਕਿਸੇ ਨਾਲ ਕੋਈ ਬਹੁਤਾ ਸਾਡੀ ਲੱਗ ਡਰ ਨਹੀਂ।
ਇਹ ਕਿੱਦਾਂ ਹਾਦਸਾ ਕਿੱਦਾਂ ਹੋਇਆ?
ਹਾਦਸਾ ਹੋਇਆ ਇਦਾਂ ਭਾਜੀ, ਇੱਥੋਂ ਨਾ ਐਕਟਿਵਾ ਤੋਂ ਭਾਈਆ ਦੀ ਨਾਲ ਉਹਦੀ ਮਾਤਾ ਸੀ, ਦੋ ਹੀ ਜਾਣੇ ਲੰਘਣ ਲੱਗੇ ਤਾਂ ਬੱਸ ਬਹੁਤ ਤੇਜ਼ ਆਉਂਦੀ ਪਈ ਸੀ। ਜਦੋਂ ਹਨਾ ਯਕਦਮ ਉਹ ਰੋਡ ਤੋਂ ਆ ਗਿਆ ਤੇ ਬੱਸ ਉਧਰੋਂ ਆਉਂਦੀ ਵੀ ਸਪੀਡ ਤੇ, ਬੱਸ ਆਪਣਾ ਦਾ ਬੈਲੈਂਸ ਵਿਗੜ ਗਿਆ ਐਕਟਿਵਾ ਵਾਲੇ ਦਾ। ਬੈਲੈਂਸ ਵਿਗੜਦੇ ਨਾਲ ਉਹ ਹਨਾ ਬੱਸ ਦੇ ਮੂਹਰੇ ਆ ਕੇ ਗੱਡੀ ਦੇ ਬੱਸ ਥੱਲੇ ਮਾਤਾ ਸਿਰ ਆ ਗਿਆ, ਮੈਂ ਸਿਰ ਸਾਰਾ ਫਿੱਕ ਗਿਆ, ਬੱਸ ਵੈਸੇ ਵੱਜੀ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜਗਤਪੁਰ ਦੇ, ਆਪਣੇ ਮਕਾਨਪੁਰ ਦੇ ਨਾਲ।
ਮੁਕੰਦਪੁਰ ਨਾਲ।
ਆ ਭਾਈ ਹੋਣੀ ਇੱਧਰ ਹੀ ਆ।
ਜੋ ਬਣਦੀ ਕਰਦੇ ਹੋ ਜਵੇ।
ਆਪਣੇ ਪ੍ਰੈਸ ਰਿਪੋਰਟਰ ਸਾਹਿਬ ਆ ਲਾਲ ਕਮਲ ਜੀ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਜੀ, ਮਾਲਪੁਰ ਅੱਡੇ ਦੇ ਵਿੱਚ ਸਿੱਧੂ ਬੱਸ ਇੱਕ ਮੋਟਰਸਾਈਕਲ ਤੇ ਸਵਾਰ ਸਰਦਾਰ ਜੀ ਹੈਗੇ ਆ, ਉਹਨਾਂ ਨਾਂ ਪਤਾ ਹਲੇ ਯਕਦਮ ਪਤਾ ਨਹੀਂ ਲੱਗਾ, ਉਹਨਾਂ ਲੇਡੀ ਦੀ ਡੈਥ ਹੋ ਗਈ ਆ। ਉਹਨਾਂ ਨੂੰ ਸਰਕਾਰੀ ਕਾਰਵਾਈ ਕਰਕੇ ਅਸੀਂ ਸਰਕਾਰੀ ਹਸਪੀਟਲ ਰਵਾਨਾ ਕਰਨ ਲੱਗੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।